ਨਾਦਾਨ ਇਨਸਾਨ ਹੀ ਜੀਵਨ ਦਾ ਆਨੰਦ ਲੈਂਦਾ ਹੈ, ਜ਼ਿਆਦਾ ਹੁਸ਼ਿਆਰ ਤਾਂ ਹਮੇਸ਼ਾ ਉਲਝਿਆ ਹੀ ਰਹਿੰਦਾ ਹੈ। ਆਪਣੇ ਆਪ ਨੂੰ ਕਿਸੇ ਨਾ ਕਿਸੇ ਕੰਮ ਵਿੱਚ ਵਿਅਸਤ ਰੱਖੋ, ਕਿਉਂਕਿ ਵਿਅਸਤ ਇਨਸਾਨ ਨੂੰ ਦੁਖੀ ਹੋਣ ਦਾ ਸਮਾਂ ਹੀ ਨਹੀਂ ਮਿਲਦਾ। ਅਤੇ ਖੁਦ ਨੂੰ ਖੁਸ਼ ਰੱਖਣ ਦੇ ਰਸਤੇ ਲੱਭੋ, ਵਰਨਾ ਤਕਲੀਫ ਤਾਂ ਤੁਹਾਨੂੰ ਖੋਜ ਹੀ ਰਹੀ ਹੈ। ਬਹੁਤ ਫਰਕ ਹੁੰਦਾ ਹੈ ਜ਼ਰੂਰੀ ਅਤੇ ਜ਼ਰੂਰਤ ਵਿੱਚ। ਕਦੇ-ਕਦੇ ਆਪਾਂ ਸਿਰਫ ਜ਼ਰੂਰਤ ਹੁੰਦੇ ਹਾਂ, ਜ਼ਰੂਰੀ ਨਹੀਂ। ਡੂੰਘੀਆਂ ਗੱਲਾਂ ਸਮਝਣ ਲਈ ਡੂੰਘਾ ਹੋਣਾ ਪੈਂਦਾ ਹੈ ਅਤੇ ਡੂੰਘਾ ਹੋਣ ਦੇ ਲਈ ਡੂੰਘੀਆਂ ਸੱਟਾਂ ਖਾਣੀਆਂ ਪੈਂਦੀਆਂ ਹਨ। ਇਸ ਲਈ ਜ਼ਿੰਦਗੀ ਦੀਆਂ ਠੋਕਰਾਂ ਤੋਂ ਘਬਰਾਇਆ ਨਾ ਕਰੋ। ਯਾਦ ਰੱਖੋ, ਜੋ ਡਿੱਗਣ ਤੋਂ ਡਰਦੇ ਹਨ ਉਹ ਉਡਾਨ ਨਹੀਂ ਭਰ ਸਕਦੇ। ਖੈਰੀਅਤ ਪੁੱਛਣ ਵਾਲੇ ਤਾਂ ਬਹੁਤ ਮਿਲਣਗੇ, ਭਾਲ ਉਸ ਦੀ ਕਰੋ ਜੋ ਖਿਆਲ ਵੀ ਰੱਖੇ। ਸਮੇਂ ਦੇ ਕੋਲ ਇੰਨਾ ਸਮਾਂ ਨਹੀਂ ਕਿ ਉਹ ਤੁਹਾਨੂੰ ਦੁਬਾਰਾ ਸਮਾਂ ਦੇ ਸਕੇ। ਮਦਦ ਵੀ ਬੜੀ ਅਜੀਬ ਚੀਜ਼ ਹੈ, ਕਰੋ ਤਾਂ ਲੋਕ ਭੁੱਲ ਜਾਂਦੇ ਹਨ ਅਤੇ ਜੇਕਰ ਨਾ ਕਰੋ ਤਾਂ ਯਾਦ ਰੱਖਦੇ ਹਨ। ਕਦੇ ਇਹ ਸੋਚ ਕੇ ਨਾ ਰੁਕਣਾ ਕਿ ਲੋਕ ਕੀ ਕਹਿਣਗੇ। ਲੋਕ ਤਾਂ ਪਹਿਲੇ ਦਿਨ ਹੱਸਣਗੇ, ਦੂਸਰੇ ਦਿਨ ਮਜ਼ਾਕ ਉਡਾਉਣਗੇ ਅਤੇ ਤੀਸਰੇ ਦਿਨ ਭੁੱਲ ਜਾਣਗੇ। ਇਸ ਲਈ ਲੋਕਾਂ ਦੀ ਪਰਵਾਹ ਨਾ ਕਰੋ, ਕਰੋ ਉਹੀ ਜੋ ਸਹੀ ਹੈ, ਕਿਉਂਕਿ ਇਹ ਜ਼ਿੰਦਗੀ ਤੁਹਾਡੀ ਹੈ, ਲੋਕਾਂ ਦੀ ਨਹੀਂ। ਇਹ ਦੋ ਗੱਲਾਂ ਆਪਣੇ ਅੰਦਰ ਪੈਦਾ ਕਰ ਲਵੋ, ਇੱਕ ਤਾਂ ਚੁੱਪ ਰਹਿਣਾ ਅਤੇ ਦੂਜਾ ਮਾਫ ਕਰਨਾ, ਕਿਉਂਕਿ ਚੁੱਪ ਰਹਿਣ ਤੋਂ ਬਿਹਤਰ ਕੋਈ ਜਵਾਬ ਨਹੀਂ ਅਤੇ ਮਾਫ ਕਰ ਦੇਣ ਤੋਂ ਵੱਡੀ ਕੋਈ ਸਜ਼ਾ ਨਹੀਂ। ਜਿਉਂਦੇ ਜੀ ਕੋਈ ਨਹੀਂ ਸਮਝਦਾ ਇੱਥੇ, ਮਰ ਗਏ ਤਾਂ ਕਹਿਣਗੇ ਕੋਈ ਪਰੇਸ਼ਾਨੀ ਸੀ ਤਾਂ ਸਾਨੂੰ ਦੱਸਦਾ, ਅਸੀਂ ਹੈਗੇ ਸੀ। ਜ਼ਿੰਦਗੀ ਵਿੱਚ ਕਦੇ ਵੀ ਆਪਣੇ ਹੁਨਰ ਦਾ ਘਮੰਡ ਨਾ ਕਰਨਾ, ਕਿਉਂਕਿ ਪੱਥਰ ਜਦੋਂ ਵੀ ਪਾਣੀ ਵਿੱਚ ਡਿੱਗਦਾ ਹੈ ਤਾਂ ਆਪਣੇ ਹੀ ਵਜ਼ਨ ਨਾਲ ਡੁੱਬ ਜਾਂਦਾ ਹੈ। ਝਾਕਣ ਦੀ ਸਹੀ ਜਗ੍ਹਾ ਆਪਣਾ ਗਿਰੇਬਾਨ ਅਤੇ ਰਹਿਣ ਦੀ ਸਹੀ ਜਗ੍ਹਾ ਆਪਣੀ ਔਕਾਤ ਹੈ। ਦੂਜਿਆਂ ਨੂੰ ਨੀਵੀਂ ਨਿਗਾਹ ਨਾਲ ਉਹੀ ਦੇਖਦਾ ਹੈ ਜਿਸ ਨੂੰ ਆਪਣੀ ਉਚਾਈ ਉੱਪਰ ਯਕੀਨ ਨਹੀਂ ਹੁੰਦਾ। ਜ਼ਿੰਦਗੀ ਨੂੰ ਗਮਲੇ ਦੇ ਪੌਦੇ ਦੀ ਤਰ੍ਹਾਂ ਨਾ ਬਣਾਓ ਜੋ ਥੋੜ੍ਹੀ ਜਿਹੀ ਧੁੱਪ ਲੱਗਣ ਤੇ ਮੁਰਝਾ ਜਾਵੇ। ਜ਼ਿੰਦਗੀ ਨੂੰ ਜੰਗਲ ਦੇ ਰੁੱਖ ਦੀ ਤਰ੍ਹਾਂ ਬਣਾਓ ਜੋ ਹਰ ਹਾਲਾਤ ਵਿੱਚ ਮਸਤੀ ਵਿੱਚ ਝੂਲਦਾ ਰਹੇ। ਥਕਾਨ ਸ਼ਾਮ ਨੂੰ ਆਪਣਾ ਘਰ ਮੰਗਦੀ ਹੈ ਅਤੇ ਜ਼ਿੰਦਗੀ ਹਰ ਰੋਜ਼ ਨਵਾਂ ਸਫ਼ਰ ਮੰਗਦੀ ਹੈ। ਸਫਲਤਾ ਨੂੰ ਕਦੇ ਸਿਰ ਤੇ ਨਾ ਚੜ੍ਹਨ ਦੇਵੋ ਅਤੇ ਅਸਫਲਤਾ ਨੂੰ ਕਦੇ ਦਿਲ ਵਿੱਚ ਨਾ ਉਤਰਨ ਦੇਵੋ।
ਉਸ ਇਨਸਾਨ ਤੇ ਕਦੇ ਭਰੋਸਾ ਨਾ ਕਰਨਾ ਜੋ ਤੁਹਾਨੂੰ ਦੂਜਿਆਂ ਦੇ ਰਾਜ਼ ਦੱਸੇ। ਜਦੋਂ ਲੋਕ ਤੁਹਾਡੀ ਬੁਰਾਈ ਕਰਨ ਤਾਂ ਬਿਲਕੁਲ ਪਰੇਸ਼ਾਨ ਨਾ ਹੋਵੋ, ਕਿਉਂਕਿ ਅਸਲ ਵਿੱਚ ਉਹ ਲੋਕ ਤੁਹਾਨੂੰ ਮਹੱਤਵ ਦੇਣ ਦਾ ਹੋਰ ਕੋਈ ਰਸਤਾ ਹੀ ਨਹੀਂ ਜਾਣਦੇ ਹੁੰਦੇ। ਖੁਦ ਦਾ ਜੇਕਰ ਮਾਣ ਚਾਹੁੰਦੇ ਹੋ ਤਾਂ ਦੂਜਿਆਂ ਦਾ ਵੀ ਮਾਣ ਰੱਖੋ। ਕਹਿਣ ਨੂੰ ਜੇਕਰ ਜੀਭ ਮਿਲੀ ਹੈ ਤਾਂ ਸੁਣਨ ਲਈ ਵੀ ਕੰਨ ਰੱਖੋ। ਢੋਂਗ ਦੀ ਜ਼ਿੰਦਗੀ ਤੋਂ ਵਧੀਆ ਹੈ ਢੰਗ ਦੀ ਜ਼ਿੰਦਗੀ। ਕੀਮਤੀ ਘੜੀਆਂ ਤਾਂ ਬਹੁਤ ਲੋਕ ਪਹਿਨ ਲੈਂਦੇ ਹਨ, ਪਰ ਉਸ ਘੜੀ ਵਿੱਚ ਚੱਲ ਰਹੇ ਸਮੇਂ ਦੀ ਕੀਮਤ ਬਹੁਤ ਘੱਟ ਲੋਕ ਸਮਝ ਪਾਉਂਦੇ ਹਨ। ਸਮਝਦਾਰ ਇਨਸਾਨ ਦਾ ਦਿਮਾਗ ਅਤੇ ਨਾ ਸਮਝ ਵਿਅਕਤੀ ਦੀ ਜ਼ੁਬਾਨ ਬਹੁਤ ਜ਼ਿਆਦਾ ਚੱਲਦੀ ਹੈ। ਬਹੁਤ ਦੂਰ ਤੱਕ ਦੇਖਣ ਦੇ ਚੱਕਰ ਵਿੱਚ ਬਹੁਤ ਕੁਝ ਨੇੜਿਓਂ ਦੀ ਗੁਜ਼ਰ ਜਾਂਦਾ ਹੈ। ਰੋਣ ਦਾ ਸਮਾਂ ਕਿੱਥੇ, ਸਿਰਫ ਮੁਸਕਰਾਓ, ਚਾਹੇ ਦੁਨੀਆ ਕਹੇ ਪਾਗਲ ਅਵਾਰਾ। ਬਸ ਯਾਦ ਰੱਖੋ, ਜ਼ਿੰਦਗੀ ਨਾ ਮਿਲੇਗੀ ਦੁਬਾਰਾ।